ਨਹੀਂ ਤਾਂ ਖੇਡਦਾ ਹੀ ਰਹਿੰਦਾ ਇਹ, ਹੁਣ ਥੋੜ੍ਹੀ ਪਤਾ ਸੀ ਵੀ ਕੁੱਤੇ ਆ ਤੇ ਕੁੱਤੇ ਤਾਂ ਸਾਡੇ ਇੱਥੇ ਬਹੁਤ ਜ਼ਿਆਦਾ ਹੀ ਆ। ਮੈਂ ਤਾਂ ਕਹਿ ਇੰਨਾ ਕੁ ਕਹਿੰਦੀ ਹਾਂ ਬਸ, ਜਿੰਨੇ ਵੀ ਸਾਡੇ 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 ਮੁਹੱਲੇ ਸਾਰੇ ਕੁੱਤੇ ਆ ਨਾ, ਉਹਨਾਂ ਨੂੰ ਫੜਿਆ ਜਾਵੇ।
ਤੁਹਾਨੂੰ ਕਿਸ ਤਰੀਕੇ ਨਾਲ ਪਤਾ ਲੱਗਿਆ ਕਿ ਬੱਚੇ ਤੇ ਕੁੱਤਿਆਂ ਵੱਲੋਂ ਹਮਲਾ ਕੀਤਾ ਗਿਆ?
ਇਹ ਕਿਸੇ ਨੇ ਦੱਸਿਆ ਸਾਡੇ ਗੁਆਂਢੀਆਂ ਨੇ ਨਾਲ, ਕਹਿੰਦੇ ਤੁਹਾਡੇ ਬੱਚਾ ਚੱਕੀ ਫਿਰਦਾ, ਕਹਿੰਦੇ ਕੁੱਤਾ ਕਹਿੰਦੇ।
ਉਹਨੇ ਜਾ ਕੇ ਛੁਡਾਇਆ ਕਿ ਪਹਿਲਾਂ ਬੱਚਾ ਗੁਆਂਢੀਆਂ ਵੱਲੋਂ ਛੁਡਾ ਲਿਆ ਗਿਆ?
ਗੁਆਂਢੀਆਂ ਨੇ ਛਡਾ ਲਿਆ ਸੀ ਆ ਇਹਨੂੰ, ਬੱਚੇ ਨੂੰ ਤਾਂ ਕੋਈ ਹੋਸ਼ ਨਹੀਂ ਸੀ, ਖੂਨੋ ਖੂਨ ਹੋਇਆ ਪਿਆ ਸੀ।
ਗਵਾਂਢੀਆਂ ਨੇ ਛੁਡਾ ਲਿਆ ਸੀ, ਛੁਡਾ ਲਿਆ ਗਵਾਂਢੀ। ਅਸੀਂ ਇਹੀ ਕਹਿਣਾ ਚਾਹੁੰਦੇ ਆ ਜੀ, ਬਾਕੀ ਤਾਂ ਕੁੱਤੇ ਲੈ ਕੇ ਜਾਣ ਫੜ ਕੇ ਇੱਥੋਂ, ਜਿੰਨੇ ਹੈਗੇ ਕੁੱਤੇ, ਛੋਟੇ ਆ ਭਾਵੇਂ ਵੱਡੇ ਆ, ਜੋ ਕੋਈ ਚੰਗਾ ਚਾ- ਸਾਡਾ ਬੱਚਾ ਹੀ ਸੀ ਕਿ ਬੱਚਾ ਮਾ ਮਰਿਆ ਤਾਂ ਬਰੋਬਰ ਚੱਕ ਕੇ ਲਿਆਂਦਾ ਗਾ, ਉਹ ਵੀ ਆਂਢ ਗੁਆਂਢ ਨੇ ਛੁਡਾਇਆ, ਸਾਨੂੰ ਕੋਈ ਪਤਾ ਨਹੀਂ ਲੱਗਿਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਬੱਚੇ ਨੂੰ ਕੁੱਤੇ ਨੇ ਵੱਢਿਆ?
ਸਾਨੂੰ ਚੱਕ ਕੇ ਲਿਆਏ ਜਵਾਕ, ਜਵਾਕ ਚੱਕ ਕੇ ਲਿਆਏ, ਸਾਨੂੰ ਉਧਰ ਕਹਿਣ ਲੱਗੇ ਜੀ ਰਾਣੇ ਦੀ ਬਹੂ ਨੇ ਚ- ਛੁਡਾਇਆ ਕੁੱਤੇ ਤੋਂ, ਰਾਣੇ ਦੀ ਬਹੂ ਤੋਂ ਕੁੱਤੇ ਨੇ ਛੁਡਾਇਆ। ਬਾਕੀ ਜੀ ਸਾਡਾ ਜੀਣਾ ਤੋਂ ਉੱਪਰ ਹੋਇਆ ਪਿਆ, ਸਾਡੀ ਰੋਟੀ ਵੀ ਨਹੀਂ ਰਹਿਣ ਦਿੰਦੇ।
ਦੇਖੋ, ਜਿਹੜੇ ਅਵਾਰਾ ਕੁੱਤਿਆਂ ਦਾ ਸ਼ਹਿਰ ਦੇ ਅੰਦਰ ਮੈਂ ਸਮਝਦਾ ਕਿ ਇੱਕ ਡਰ ਦਾ ਮਾਹੌਲ ਹੈ, ਖੌਫ ਦੇ ਅ, ਸਾਏ ਹੇਠ ਜਿਹੜੇ ਸੰਗਰੂਰ ਦੇ ਲੋਕ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇਗੇ। ਕੁਝ ਸਮਾਂ ਪਹਿਲਾਂ ਹੋਇਆ ਗਿਆ, ਸਾਡੇ ਮੁਹੱਲੇ ਦੀ ਇੱਕ ਲੇਡੀਜ਼ ਅਨੀਤਾ ਰਾਣੀ, ਜਿਹਨੂੰ ਪ੍ਰੇਮ ਬਸਤੀ ਦੇ ਵਿੱਚ ਅਵਾਰਾ ਕੁੱਤਿਆਂ ਵੱਲੋਂ ਬੁਰੀ ਤਰ੍ਹਾਂ ਜਿਹੜਾ ਕੱਟਿਆ ਗਿਆ ਸੀ, ਉਹਦੇ ਹਲੇ ਜ਼ਖਮ ਨਹੀਂ ਭਰੇ ਸੀਗੇ ਕਿ ਜਿਹੜਾ ਇੱਕ ਸਾਡਾ ਮਾਸੂਮ ਬੱਚਾ ਜੋ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਕਰ ਰਿਹਾ, ਉਹਦੇ ਪਰਿਵਾਰ ਦਾ ਇੱਕ ਛੋਟਾ ਜਿਹਾ ਚਾਰ ਸਾਲ ਦਾ ਜਿਹੜਾ ਬੱਚਾ, ਉਹਨੂੰ ਅਵਾਰਾ ਕੁੱਤਿਆਂ ਨੇ ਬੁਰੀ ਤਰ੍ਹਾਂ ਜਿਹੜਾ ਉਹਨੂੰ ਕੱਟ ਲਿਆ। ਤੁਸੀਂ ਦੇਖਿਆ ਇਹਦੀ ਤਰਸਯੋਗ ਬੱਚੇ ਦੀ ਹਾਲਤ ਬਣੀ ਹੋਈ ਹੈ। ਨਗਰ ਕੌਂਸਲ ਜਿਹੜੀ ਕੁੰਭਕਰਨੀ ਨੀਂਦ ਸੁੱਤੀ ਪਈ ਹੈ। ਮਾਨਯੋਗ ਸੁਪਰੀਮ ਕੋਰਟ ਦੇ ਹੁਕਮਾਂ ਨੂੰ ਵੀ ਜਿਹੜੀ ਸੰਗਰੂਰ ਦੀ ਨਗਰ ਕੌਂਸਲ ਹੈ ਉਹ ਟਿੱਚ ਸਮਝ ਰਹੀ ਹੈ।
ਇੱਕ ਸਵੇਰੇ ਸਾਡੇ ਕੋਲੇ ਸਾਢੇ ਸੱਤ ਵਜੇ ਮਾਰਨਿੰਗ ਦੇ ਵਿੱਚ ਬੱਚਾ ਆਇਆ ਹੈ, ਜਿਹਦੇ ਕਿ ਡੌਗ ਬਾਈਟਸ ਇੰਜਰੀ ਸੀ। ਬੱਚਾ ਕਾਫੀ ਬੁਰੀ ਤਰ੍ਹਾਂ ਜਿਹੜਾ ਕੁੱਤੇ ਦੇ ਕੱਟਿਆ ਹੋਇਆ ਸੀ, ਪਰ ਉਹਦੇ ਬੜੀ ਸਰਪ੍ਰਾਈਜ਼ਲੀ ਕਿ ਉਹਦੇ ਫੀਮਰ ਫ੍ਰੈਕਚਰ ਸੀਗਾ ਨਾਲ, ਜਦੋਂ ਕਿ ਡੌਗ ਬਾਈਟ ਦੇ ਨਾਲ ਨਹੀਂ ਫੀਮਰ ਫ੍ਰੈਕਚਰ ਹੋ ਸਕਦਾ, ਪਰ ਫਿਰ ਵੀ ਬੱਚੇ ਦੇ ਉਹਦੇ ਪੱਟ ਦੇ ਉੱਪਰ ਰਾਈਟ ਸਾਈਡ ਦਾ ਉਹਦਾ ਜਿਹੜਾ ਫੀਮਰ ਫ੍ਰੈਕਚਰ ਸੀਗਾ, ਉਹਦੇ ਫੀਮਰ ਦੇ ਨਾਲ ਨਾਲ ਡੌਗ ਬਾਈਟ ਦੇ ਨਿਸ਼ਾਨ ਸੀਗੇ ਅਤੇ ਜਿਹਦੇ 'ਤੇ ਫੇਸ ਦੇ ਉੱਪਰ ਔਰ ਈਵਨ ਹੈੱਡ ਦੇ ਉੱਪਰ ਵੀ ਉਹਦੇ ਡੌਗ ਬਾਈਟ ਦੇ ਜਿਹੜੇ ਨਿਸ਼ਾਨ ਸੀ। ਫੀਮਰ ਫ੍ਰੈਕਚਰ ਦੇ ਲਈ ਬੱਚਾ ਸੀਗਾ ਤਾਂ ਸਾਨੂੰ ਉਹਦਾ ਟਰੀਟਮੈਂਟ ਕਰਨਾ ਪੈਣਾ ਸੀ, ਜਿਹੜਾ ਕਿ ਐਮਰਜੈਂਸੀ 'ਚ ਸਵੇਰੇ ਸੱਤ ਵਜੇ, ਸਾਢੇ ਸੱਤ ਵਜੇ ਦੇ ਕਰੀਬ ਸਾਡੇ ਕੋਲ ਆਇਆ ਹੈਗਾ।